ਕਿਸੇ ਨੇ ਸੱਚ ਕਿਹਾ ਕਿ ਮਾਂ ਜਿਹੜੀ ਹੁੰਦੀ ਆ ਨਾ, ਉਹ ਰੱਬ ਦਾ ਰੂਪ ਹੁੰਦੀ ਹੈ। ਇਸ ਗੱਲ ਦਾ ਅਹਿਸਾਸ ਸਾਨੂੰ ਉਦੋਂ ਹੁੰਦਾ ਹੈ ਜਦੋਂ ਉਹ ਸਾਨੂੰ ਛੱਡ ਕੇ ਚਲੀ ਜਾਂਦੀ ਹੈ। ਤੇ ਤੁਸੀਂ ਵੇਖ ਲਓ ਕਿ ਜਿਨ੍ਹਾਂ ਦੇ ਮਾਂ ਨਹੀਂ ਹੁੰਦੀ ਨਾ, ਉਹ ਬੱਚੇ ਰੁੱਲ ਜਾਂਦੇ ਨੇ ਤੇ ਉਹਦਾ ਜਿਉਂਦਾ ਜਾਗਦਾ ਸਬੂਤ ਤੁਸੀਂ ਆਹ ਵੀਡੀਓ ਵਿੱਚ ਵੇਖ ਸਕਦੇ ਹੋ। ਮਾਂ ਬਿਨਾਂ ਬੱਚਿਆਂ ਦੀ ਕੋਈ ਸਾਰ ਨਹੀਂ ਲੈਂਦਾ। ਜੇਕਰ ਤੁਸੀਂ ਵੀ ਆਪਣੀ ਮਾਂ ਨੂੰ ਪਿਆਰ ਕਰਦੇ ਹੋ ਤਾਂ ਕਮੈਂਟ ਬਾਕਸ ਵਿੱਚ ਆਪਣੀ ਮਾਂ ਲਈ ਦੋ ਬੋਲ ਜ਼ਰੂਰ ਲਿਖਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਸ ਫਾਨੀ ਸੰਸਾਰ ਤੋਂ ਇੱਕ ਦਿਨ ਸਾਰੇ ਨੇ ਜਾਣਾ ਹੈ, ਪਰ ਜਦੋਂ ਇੱਕ ਨਿੱਕੇ ਜਿਹੇ ਬੱਚੇ ਦੀ ਮਾਂ ਚਲੀ ਜਾਂਦੀ ਹੈ ਨਾ, ਤਾਂ ਸਭ ਤੋਂ ਵੱਧ ਦੁੱਖ ਹੁੰਦਾ ਹੈ। ਉਦੋਂ ਰੱਬ ਦਾ ਭਾਣਾ ਮੰਨਣ ਨੂੰ ਵੀ ਦਿਲ ਨਹੀਂ ਕਰਦਾ। ਤੇ ਤੁਸੀਂ ਵੇਖ ਲਓ ਕਿ ਇੱਕ ਬੱਚਾ ਆਪਣੀ ਮਾਂ ਦੀ ਤਸਵੀਰ ਨੂੰ ਚੁੱਕ ਕੇ ਆਪਣੀ ਮਾਂ ਨੂੰ ਆਵਾਜ਼ਾਂ ਮਾਰ ਰਿਹਾ ਹੈ। ਇਸ ਤਰ੍ਹਾਂ ਦੀਆਂ ਵੀਡੀਓ ਨੂੰ ਵੇਖ ਕੇ ਨਾ ਬੜਾ ਹੀ ਦਿਲ ਦੁਖਦਾ ਹੈ। ਦੋਸਤੋ, ਕਮੈਂਟ ਬਾਕਸ ਵਿੱਚ ਬੱਚੇ ਦੇ ਲਈ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਨੇ ਸੱਚ ਕਿਹਾ ਹੈ ਕਿ ਜਦੋਂ ਮਾਂ ਛੱਡ ਕੇ ਚਲੀ ਜਾਵੇ ਫਿਰ ਧੀਆਂ ਦਾ ਕੋਈ ਸਹਾਰਾ ਨਹੀਂ ਰਹਿੰਦਾ। ਮਾਂ ਹੀ ਹੁੰਦੀ ਹੈ ਜਿਹੜੀ ਧੀਆਂ ਦਾ ਦੁੱਖ ਦਰਦ ਸੁਣਦੀ ਹੈ, ਉਹਨਾਂ ਦੀ ਸਹੇਲੀ ਬਣ ਕੇ ਰਹਿੰਦੀ ਹੈ। ਪਰ ਜਦੋਂ ਮਾਂ ਚਲੀ ਜਾਂਦੀ ਹੈ ਫਿਰ ਧੀਆਂ ਦਾ ਦੁੱਖ ਦਰਦ ਸੁਣਨ ਵਾਸਤੇ ਵੀ ਕੋਈ ਨਹੀਂ ਰਹਿੰਦਾ, ਫਿਰ ਬਸ ਰੋਣਾ ਹੀ ਪੱਲੇ ਰਹਿ ਜਾਂਦਾ। ਦੋਸਤੋ, ਇਸ ਭੈਣ ਦੇ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਦੋਸਤੋ, ਇਸ ਵੀਡੀਓ ਨੇ ਨਾ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਤੁਸੀਂ ਵੀਡੀਓ ਵਿੱਚ ਨਾ ਦੋ ਬੱਚਿਆਂ ਨੂੰ ਵੇਖ ਸਕਦੇ ਹੋ ਤੇ ਉਹ ਬੱਚੇ ਆਪਣੀ ਮਾਂ ਦੀ ਕਬਰ ਤੇ ਜਾ ਕੇ ਮਾਂ ਨੂੰ ਆਵਾਜ਼ਾਂ ਮਾਰਦੇ ਨੇ ਕਿ ਮਾਂ ਤੂੰ ਕਿੱਥੇ ਆ। ਸੱਚੀ ਇਸ ਵੀਡੀਓ ਨੇ ਨਾ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ।
ਰੱਬਾ ਮਾਵਾਂ ਨਾ ਖੋਵੀਂ ਵੇ ਨਾ ਲਕੋ।
ਅੰਮੀ ਤਾਂ ਬੋਲਤੀ ਨਹੀਂ ਹੈ।